ਲਓ ਵੀ ਮਿੱਤਰੋ, ਚੜ੍ਹਦੇ ਦਿਨ ਹੀ 8 ਵੱਜੇ ਆ ਤੇ ਮੀਂਹ ਆ ਗਿਆ ਬਾਈ ਚੜ੍ਹਦੇ ਵੱਲੋਂ ਲਹਿੰਦੇ ਨੂੰ। ਅੱਗੇ ਆਉਂਦਾ ਲਹਿੰਦੇ ਵੱਲੋਂ ਚੜ੍ਹਦੇ ਨੂੰ, ਅੱਜ ਆਇਆ ਇਧਰੋਂ ਲਹਿੰਦੇ ਵੱਲੋਂ ਤੇ ਲਾਈਟ ਵੀ ਚੱਲੀ ਜਾਂਦੀ ਆ। ਬਾਕੀ ਇਧਰ ਹਵਾ ਬਹੁਤ ਜ਼ਿਆਦੇ ਆ। ਹਾਂ, ਕਾਫੀ ਮੀਂਹ ਆ ਸਾਰੇ ਪਾਸੇ ਆ ਏਰੀਏ ਦੇ ਵਿੱਚ। ਤੇ ਬਾਕੀ ਐਤਕੀ ਮੀਂਹ ਦੀ ਕਿਰਪਾ। ਉਧਰੋਂ ਲਾਈਟ ਹਾਲੇ ਤੱਕ ਚੱਲਦੀ, ਵੇਖੋ ਕਿੰਨਾ ਟਾਈਮ ਚੱਲਦੀ ਹੈ। ਕਿਆ ਵਿਊ ਆ ਤੇ ਕਿਆ ਮੌਸਮ ਠੰਡਾ ਹੋ ਗਿਆ। ਇੰਨੀ ਹੁਮਸ ਗਰਮੀ ਸੀ ਨਾ, ਪੁੱਛੋ ਹੀ ਕੁਛ। ਬਹੁਤ ਜ਼ਿਆਦਾ ਗਰਮੀ, ਸਵੇਰ ਦੀ ਨਾ ਸਾਹ ਨਹੀਂ ਸੀ ਆਉਂਦਾ, ਇੰਨੀ ਜ਼ਿਆਦਾ ਹੁਮਸ ਸੀਗੀ। ਤੇ ਹੁਣ ਇਧਰੋਂ ਆਈ ਜਾਂਦੀ ਹਵਾ ਤੇ ਆਪਣੇ ਇਧਰੋਂ ਵਾਛੜ ਵੀ ਆਉਂਦੀ ਹੈ, ਬਾਰੀ ਨਹੀਂ ਨਾ ਲੱਗੀ, ਇਸੇ ਕਰਕੇ ਅਰੇਂਜਮੈਂਟ ਨਵੀਂ ਕੋਠੀ ਦਾ ਕਰਨਾ। ਲਾਈਟ ਚੱਲੀ ਜਾਂਦੀ ਆ ਤੇ ਮੈਂ ਕਹਿੰਦਾ ਕਿਆ ਵਿਊ ਬਣਿਆ ਪਿਆ ਅੱਜ, ਘੈਂਟ ਆ ਬਈ ਕੰਮ। ਅਜੇ ਮੀਂਹ ਦੀ ਸਪੀਡ ਥੋੜ੍ਹੀ ਜਿਹੀ ਘੱਟ ਹੀ ਆ, ਜ਼ਿਆਦਾ ਨਹੀਂ ਆ। ਕਹਿ ਬਾਏ ਸਾਰਿਆਂ ਨੂੰ, ਕਹਿ ਮੀਂਹ ਥੋੜ੍ਹਾ ਕੁ ਪੈ ਗਿਆ, ਕਹਿ ਦੇ। ਇੱਧਰ ਰਾਣਿੰਦਰ, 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 ਇੱਧਰ ਵੇਖ ਫਿਰ। ਰਾਣਿੰਦਰ, ਇੱਧਰ ਵੇਖ। ਕਹਿ ਮੀਂਹ ਪਈ ਜਾਂਦਾ, ਮੈਂ ਸੁੱਤਾ ਉੱਠਿਆ, ਕਹਿ ਦੇ। ਬਾਏ ਕਰ ਦੇ ਚੱਲ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਬਾਏ ਦੇ, ਹੱਥ ਜੋੜ ਕੇ, ਹੱਥ ਜੋੜ ਕੇ ਕਹਿ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਮੀਂਹ ਤਾਂ ਹਟ ਗਿਆ ਸੀ ਤੇ ਖੇਤੋਂ ਆ ਗਏ ਘਰ। ਤੇ ਵਿਊ ਪੂਰਾ ਘੈਂਟ ਦਾ। ਇੱਧਰ ਹੁਣ ਲਹਿੰਦੇ ਵੱਲ ਗੱਜੀ ਜਾਂਦਾ ਤੇ ਇੱਧਰ ਸਾਡਾ ਰਾਣਿੰਦਰ ਹੈਗਾ ਜੀ। ਬਾਏ ਕਰ ਦੋ, ਬਾਏ ਕਰ ਦੋ, ਸਤਿ ਸ਼੍ਰੀ ਅਕਾਲ ਬਾਏ। ਉਹ ਕਬੂਤਰ ਉੱਡ ਗਿਆ, ਉਹ ਕਬੂਤਰ ਉੱਡ ਗਿਆ ਜੀ। ਖੁਸ਼ਪ੍ਰੀਤ ਕਿੱਥੇ ਆਪਣੀ? ਪਤਾ ਨਹੀਂ। ਦਿਲਪ੍ਰੀਤ ਉਧਰ ਆ, ਸਕੂਲ ਗਏ, ਸਕੂਲ, ਸਕੂਲ ਗਏ, ਸਕੂਲ। ਹਾਂ ਚੋਬਰਾ, ਸੈੱਟ ਆ? ਵਿਹਲਾ ਵਿਹਲਾ ਤੂੰ, ਨਜ਼ਾਰੇ, ਪੈਸੇ ਬਣਾਏ ਚਾਰ। ਵਿਹਲਾ ਤੂੰ ਵਿਹਲਾ। ਹੋਰ ਮੈਂ ਕਰੀ ਜਾਂਦਾ ਸੀ ਗੁਰੂ ਘਰ ਜਾਣ ਦੀਆਂ ਤਿਆਰੀਆਂ, ਸੰਗਰਾਂਦ ਆ, ਬਸਤਰ ਧੋਣੇ ਸੀਗੇ ਤੇ ਅੱਜ ਮੈਨੂੰ ਲੱਗਦਾ ਵੀ ਸੁੱਕਣੇ ਨਹੀਂ, ਕਿਉਂਕਿ ਕੱਲ੍ਹ ਨੂੰ ਵਿਛਾਈ ਕਰਨੀ ਸੀ, ਪਰਸੋਂ ਹੈਗੀ ਹੈ ਸੰਗਰਾਂਦ। ਸੋ ਬੱਦਲ ਵੀ, ਮੀਂਹ ਫੇਰ ਚੱਲ ਪਿਆ ਕੰਮ। ਉਸਤਾਦ, ਤੇਰੇ ਕੱਪੜੇ ਤਾਂ ਸਾਰੇ ਗਿੱਲੇ ਹੋ ਗਏ। ਤੈਨੂੰ ਆਖਿਆ ਨਾ ਪਾ, ਇਹਦਾ ਪਤਾ ਕੋਈ ਨਹੀਂ, ਸਾਫ਼ ਜਿਹਾ ਹੋ ਗਿਆ ਸੀ, ਫਿਰ ਪੂਰਾ ਘਣਾ ਬੱਦਲ ਬਣ ਗਿਆ। ਵੈਸੇ ਇੱਕ ਗੱਲ ਆ, ਐਤਕੀ ਰੱਬ ਦੀ ਊਂ ਮਿਹਰ ਹੀ ਆ, ਕਿਰਪਾ, ਝੋਨੇ ਬਹੁਤ ਵਧੀਆ ਤੁਰੇ ਆ। ਜਿੰਨਾ ਕੁ ਮੀਂਹ ਦੀ ਲੋੜ ਹੁੰਦੀ ਆ, ਓਨਾ ਕੁ ਮੀਂਹ ਪਾਉਂਦਾ। ਸੋ ਕਈ ਏਰੀਆ ਦੇ ਵਿੱਚ ਭਾਰੀ ਮੀਂਹ ਵੀ ਪਏ ਆ, ਬਟ ਆਪਣੇ ਏਰੀਏ ਦੇ ਵਿੱਚ ਠੀਕ ਠਾਕ ਮੀਂਹ ਪੈ ਰਹੇ ਆ, ਵਧੀਆ। ਸਟਾਰਟਿੰਗ ਤੋਂ ਲੈ ਕੇ ਹੁਣ ਤੱਕ ਵਧੀਆ ਮੀਂਹ ਪੈ ਰਹੇ ਆ। ਹੁਣ ਵੀ ਵਧੀਆ ਟਿਕ ਕੇ ਮੀਂਹ ਪੈ ਰਿਹਾ। ਚੱਲ ਪਏ ਪਰਨਾਲੇ ਵੀ। ਕੱਲ੍ਹ ਵੀ ਮੌਸਮ ਠੀਕ ਸੀਗਾ, ਠੰਡਾ ਸੀਗਾ। ਉਹ ਕੱਲ੍ਹ ਵੀ ਥੋੜ੍ਹਾ ਮੀਂਹ ਪਿਆ ਸੀ। ਆ ਵੀ ਸਪੀਡ ਵੱਧਦੀ ਜਾਂਦੀ ਹੈ, ਤੇਜ਼ ਹੋ ਰਿਹਾ ਹੁਣ ਤਾਂ।
ਅੱਜ ਲਾਈ ਸੀ ਵੀ ਰੱਬ ਨੇ ਪੂਰੀ ਤਗੜੀ ਝੁੱਟੀ, ਮੈਂ ਕਹਿੰਦਾ ਰਿਕਾਰਡ ਤੋੜ ਤੇ ਮੀਂਹ ਦੇ। ਤੇ ਆਹ ਹੁਣ ਦੁਬਾਰਾ ਫੇਰ ਕੰਮ ਫੇਰ ਖਿੱਚੀ ਆਉਂਦਾ ਬਈ। ਰੱਬ ਦੇ ਰੰਗਾਂ ਦਾ ਕੋਈ ਪਤਾ ਨਹੀਂ। ਹੁਣ ਖੋਸੇ ਕੋਟ ਦੇ ਕੈਮਰੇ ਵੇਖ ਕੇ ਹਟੇ ਆਂ, ਜਮਾਂ ਹੀ ਮੀਂਹ ਹੈ ਨਹੀਂ। ਇੱਥੇ ਵੇਖ ਲਓ, ਹਨੇਰਾ ਕੀਤਾ ਪਿਆ। ਇਹ ਰੰਗ ਹੀ ਆ ਕੁਦਰਤ ਦੇ। ਦੁਬਾਰਾ ਸ਼ਿਫਟ ਲਾ ਹਟਿਆ ਤੇ ਪਹਿਲਾਂ ਇੱਕ ਸ਼ਿਫਟ ਰੱਬ ਨੇ ਲਾ ਲਈ ਆ। ਉਧਰ ਤਾਂ ਨਾ ਤੁਸੀਂ ਮੰਨਣਾ ਨਹੀਂ, ਇੱਥੋਂ ਸਿਰਫ ਹੀ 25 ਕੁ ਕਿਲੋਮੀਟਰ ਹੀ ਹੋਣਾ ਆ, ਨੇੜੇ ਹੈਗਾ। ਉੱਥੇ ਕੋਈ ਗੱਜਦਾ ਨਹੀਂ, ਕੋਈ ਲਿਸ਼ਕਦਾ ਨਹੀਂ, ਮਾਸਾ ਵੀ ਕਣੀ ਨਹੀਂ ਹੈਗੀ। ਤੇ ਆਪਣੇ ਪੂਰੀ ਝੁੱਟੀ ਲਾ ਗਿਆ ਰੱਬ, ਪੂਰੀ ਜ਼ਿਆਦਾ ਝੁੱਟੀ, ਐ ਨਹੀਂ ਵੀ ਥੋੜ੍ਹੀ ਬਹੁਤੀ, ਪੂਰੀ ਠੋਕਵੀਂ ਝੁੱਟੀ ਲਾ ਗਿਆ। ਦੋ ਝੁੱਟੀਆਂ ਲਾ ਗਿਆ, ਤੀਜੀ ਲਾ ਤੀ ਤਾਂ ਚੌਥੀ ਮੈਨੂੰ ਲੱਗਦਾ ਫੇਰ ਸ਼ੁਰੂ ਆ, ਫੇਰ ਚੱਲ ਪਈਆਂ ਕਣੀਆਂ। ਅੱਜ ਸਿਰ ਤੇ ਗੱਜੀ ਜਾਂਦਾ। ਆਹ ਦੇਖ, ਫੇਰ ਚੱਲ ਪਿਆ ਕੰਮ, ਖਿੱਚੀ ਆਉਂਦਾ ਪੂਰਾ ਕੰਮ ਰੱਬ। ਇਹ ਸਾਰੇ ਨਹੀਂ ਹੈਗਾ ਪੰਜਾਬ 'ਚ ਬਈ। ਮੈਂ ਆਪਾਂ ਨੂੰ ਵੇਖ ਕੇ ਐਂ ਲੱਗਦਾ ਵੀ ਸਾਰੇ ਪੰਜਾਬ 'ਚ ਹੋਊਗਾ, ਪਰ ਮੈਂ ਹੁਣੇ ਕੈਮਰੇ ਚੈੱਕ ਕਰਾ ਕੇ ਹਟਿਆ, ਕਣੀ ਵੀ ਹੈ ਨਹੀਂ ਉਹਦਾ, ਕਬੂਤਰ ਚੋਗਾ ਖਾਈ ਜਾਂਦੇ ਆ। ਬਾਕੀ ਆਹ ਛੱਤ ਮੈਂ ਮਸਾਂ ਹੀ ਹਟਾਈ ਚੋਣੋਂ, ਨਵੇਂ ਬੱਤੇ ਬੁੱਤੇ ਪਾਏ ਸੀ, ਪਰ ਹਟ ਗਈ ਹੁਣ ਤਾਂ ਚੋਣੋਂ। ਅੱਜ ਜਮਾਂ ਨਹੀਂ ਇੱਕ ਵੀ ਕਣੀ ਡਿੱਗੀ ਨਹੀਂ, ਟਰੈਕਟਰ ਤੇ ਡਿੱਗੀ ਜਾਂਦੀ ਅੱਗੇ। ਫੇਰ ਚੱਲ ਪਿਆ ਕੰਮ। ਆਪਣੇ ਆ ਸਭ ਤੋਂ ਜਾਣੀ ਐਤਕੀਂ ਤਕੜਾ ਮੀਂਹ ਪਿਆ ਅੱਜ, ਪੂਰਾ ਫੁੱਲ। ਤੇ ਚਾਹ ਚੂ ਪੀ ਕੇ, ਹਜੇ ਤਾਂ ਟਾਈਮ 11:30, 11:45 ਹੋਏ, ਚਾਹ ਚੂ ਪੀ ਕੇ ਫਿਰ ਖੇਤ ਗੇੜਾ ਮਾਰਾਂਗੇ, ਫਿਰ ਵੇਖਦੇ ਆ ਮਾਹੌਲ ਤੇ ਨਾਲੇ ਦਿਖਾਉਂਦੇ ਆ। ਤੇ ਕਬੂਤਰ ਵੇਖੋ ਬੈਠੇ ਤਾਂ, ਆਹ ਵੀ ਇਹਨਾਂ ਵਾਸਤੇ ਵਧੀਆ ਜਗ੍ਹਾ ਚੀਜ਼ ਬਣ ਗਈ ਹੈ ਨਾ, ਇੱਥੇ ਬਹਿ ਜਾਂਦੇ ਆ ਵਿਚਾਰੇ ਆ ਕੇ, ਕਿਉਂਕਿ ਹੁਣ ਅੱਗੇ ਇੰਨਾ ਚ ਆਵੇ ਇੱਥੇ ਆਲ੍ਹਣਾ ਵਿਖਾਉਣਾ ਤੁਹਾਨੂੰ ਆਵੇ। ਜਦੋਂ ਆਪਣੇ ਗਾਡਰ ਵਾਲੀਆਂ ਛੱਤਾਂ ਹੁੰਦੀਆਂ ਸੀ, ਇੱਦਾਂ ਆਲ੍ਹਣੇ ਪਾ ਲੈਂਦੇ ਸੀ ਵਿੱਚ ਜਾਨਵਰ, ਚਿੜੀਆਂ ਇੱਥੇ ਆਂਡੇ ਦਿੱਤੇ ਹੋਏ ਆ। ਤੇ ਹੁਣ ਵਿਚਾਰੇ ਪੱਕੇ ਥਾਂ ਕਿਤੇ ਪਾਉਣ ਨੂੰ ਮਿਲਦਾ ਨਹੀਂ। ਇੱਕ ਦਿਨ ਉਹ ਘੁੱਗੀ ਨੇ ਪਾਇਆ ਸੀ, ਉਹ ਲਾਈਟ ਥੱਲੇ, ਉਹਦੇ ਵਿੱਚ ਖਾਨੇ ਜਿਹੇ ਆਣੇ ਨਾ, ਉਹ ਪਾ ਲਿਆ ਸੀਗਾ। ਉਹ ਬੈਠੇ ਕਬੂਤਰ। ਮੀਂਹ ਤਾਂ ਪੈ ਗਿਆ ਬਈ ਕਾਫੀ, ਤੇ ਆਹ ਮੋਟਰ ਲਾਈਟ ਆ ਗਈ ਜਦੋਂ ਲੋੜ ਨਾ ਹੋਵੇ। ਮੈਂ ਸੁੱਚ ਬੰਦ ਨਹੀਂ ਕਰਕੇ ਗਿਆ। ਤਾਂ ਹੁਣ ਆਵੇ ਸਾਰੇ ਪਾਸੇ, ਛੱਡੀ ਤਾਂ ਇੱਧਰ ਹੀ ਸੀ, ਉੱਤੋਂ ਦੀ ਹੋਇਆ ਫਿਰਦਾ। ਉਹ ਵੱਟਾਂ ਤਾਂ ਪਹਿਲਾਂ ਹੀ ਇੱਕ ਹੋ ਗਈਆਂ, ਓਕੇ ਹੋ ਗਿਆ ਜਮਾਂ। ਵੇਖ ਲਓ, ਉਹ ਮੋਟਰ ਚੱਲੀ ਜਾਂਦੀ ਹੈ ਤਾਂ ਓਵਰਫਲੋ ਹੋਇਆ ਪਿਆ ਸਾਰੇ ਪਾਸੇ, ਕਿਉਂਕਿ ਅੱਗੋਂ ਤਾਂ ਗਿਆ ਭਰ, ਹਲਦੀ ਵੀ ਡੁੱਬ ਗਈ। ਆਹ ਪਾਣੀ ਦਾ ਬੈਕ ਮੁੜਦਾ, ਐਂ ਨੂੰ ਜਾਣ ਦੀ ਬਜਾਏ ਇੱਧਰ ਨੂੰ ਆ ਉਛਲੀ ਜਾਂਦਾ ਸਾਰਾ। ਮੋਟਰਾਂ ਹੁਣ ਬੰਦ ਕਰ ਦੋ, ਮੋਟਰਾਂ ਬੰਦ ਕਰ ਦਿਓ ਭਰਾਵੋ, ਮੋਟਰਾਂ ਬੰਦ ਕਰ ਦੋ। ਆ ਮੋਟਰ ਕਹਿੰਦੇ ਮੀਂਹ 'ਚ ਚੱਲੀ ਗਈ, ਤਾਂ ਕਰਕੇ ਇੱਧਰ ਹੋ ਗਿਆ ਓਵਰਫਲੋ। ਤੇ ਬਾਕੀ ਝੋਨਾ ਸੈੱਟ ਆ ਹਾਲੇ ਤੱਕ ਤਾਂ ਘੈਂਟ ਆ। ਜਾਣੀ ਹੁਣ ਕੋਈ ਇੰਨੀ ਪ੍ਰੋਬਲਮ ਨਹੀਂ ਹੈਗੀ ਝੋਨੇ ਨੂੰ। ਜੇ ਛੋਟਾ ਹੁੰਦਾ ਫੇਰ ਡੁੱਬਣ ਡੁੱਬਣ ਦਾ ਡਰ ਹੁੰਦਾ। ਬਾਕੀ ਹਾਲੇ ਤੱਕ ਇੰਨਾ ਪਾਣੀ ਆ ਕਿ ਦੂਰ ਤੱਕ ਐਨ ਸੈੱਟ ਆ ਕੰਮ ਜੀ। ਬਾਕੀ ਝੋਨੇ ਤੇ ਨੂਰ ਆ ਗਿਆ ਵੱਖਰਾ ਹੀ। ਸੋ ਮੀਂਹ ਮੀਂਹ ਹੁੰਦਾ ਹਨਾ। ਤੇ ਇੱਧਰ ਜਿਹੜੀਆਂ ਇਸੇ ਕਰਕੇ ਨਹੀਂ ਮੈਂ ਅਜੇ ਬੂਟੇ ਲਾਏ, ਇਸੇ ਕਰਕੇ ਸਬਜ਼ੀਆਂ ਨਹੀਂ ਲਾਈਆਂ, ਇਸੇ ਕਰਕੇ ਗੋਭੀ, ਗਾਜਰਾਂ ਹਾਲੇ ਕੁਛ ਨਹੀਂ ਲਾਇਆ, ਮੂਲੀਆਂ। ਆਹ ਵੇਖੋ ਜਿਹੜਾ ਥਾਂ ਛੱਡਿਆ ਲੱਗਾ ਹੋਇਆ ਆਪਣਾ ਪਾਣੀ ਪਾਣੀ ਤੇ ਪਰੇ ਤਾਂ ਝੋਨੇ 'ਚ ਨਾਰਮਲ ਆ। ਉਹ ਵੀ ਉਧਰੋਂ ਉਛਲ ਉਛਲ ਕੇ ਆਇਆ, ਕਿਉਂਕਿ ਆਪਣਾ ਵਾਹਣ ਉਹਨਾਂ ਨਾਲੋਂ ਥੋੜ੍ਹਾ ਜਿਹਾ ਨੀਵਾਂ। ਅੱਗੇ ਖਾਲਾ ਖੂਲਾ ਸਾਰਾ ਗਿਆ ਭਰ।
ਇਹਦਾ ਵੀ ਕਾਰਨ ਇਹੀ ਆ ਵੀ ਆਹ ਮੋਟਰ ਚੱਲੀ, ਕੁਛ ਐਂ ਨੂੰ ਤੁਰ ਗਿਆ, ਵੱਟ ਜੀ ਉੱਤੇ ਸਮਾਂ ਖਰਚੀ ਗਈ। ਚਲੋ ਕੋਈ ਨਹੀਂ, ਇਹ ਹਰ ਸਾਲ ਹੀ ਹੁੰਦਾ। ਮੀਂਹ ਚਾਹੇ ਪਹਿਲੀਆਂ 'ਚ ਭਾਰਾ ਪੈ ਜੇ ਤੇ ਚਾਹੇ ਪੈ ਜੇ ਅੱਧ ਵਿਚਾਲੇ ਜੇ, ਮੀਂਹ ਪੈਣਾ ਹੀ ਹੁੰਦਾ। ਤੇ ਇਹ ਮੀਂਹ ਬਿਨਾਂ ਜਿਹੜਾ ਚੂਹਾ ਉਦਣ ਦਾ ਤੰਗ ਕਰਦਾ ਸੀ ਨਾ ਆਪਾਂ ਨੂੰ ਸਾਰਿਆਂ ਲੋਕਾਂ ਨੂੰ, ਉਹ ਹੁਣ ਸਫਾਇਆ ਹੋਊਗਾ, ਕਿਉਂਕਿ ਹੁਣ ਖੁੱਡਾਂ ਖੱਡਾਂ 'ਚ ਪੈ ਗਿਆ ਪਾਣੀ, ਹੁਣ ਇਹ ਮਰ ਜਾਣਗੇ। ਨਹੀਂ ਤਾਂ ਮਾੜਾ ਜਿਹਾ ਨਹੀਂ ਉਤਰਨ ਦਿੰਦੇ ਸੀਗੇ, ਕਿਉਂਕਿ ਰੱਬ ਜੋ ਕਰਦਾ ਚੰਗੀਆਂ ਕਰਦਾ। ਕਣੀਆਂ ਹੁਣ ਵੀ ਪਈ ਜਾਂਦੀਆਂ, ਬੱਦਲ ਹੁਣ ਵੀ ਪੂਰਾ। ਸੋ ਮੈਂ ਕਿਹਾ ਪਹਿਲਾਂ ਨਾ ਚਾਹ ਫੇਰ ਪੀਵਾਂ, ਪਹਿਲਾਂ ਖੇਤ ਜਾਈਏ। ਜੋ ਮੇਰੇ ਦਿਲ 'ਚ ਸੀ ਉਹੀ ਗੱਲ ਹੋਈ, ਲਾਈਟ ਚੱਲੀ ਜਾਂਦੀ ਸੀ। ਇਹ ਲਾਈਟ ਦਾ ਵੀ ਇਹ ਹਾਲ ਆ ਵੀ ਜਦੋਂ ਲੋੜ ਹੁੰਦੀ ਮੀਂਹ ਦੇ ਵਿੱਚ, ਵੀ ਪਤਾ ਵੀ ਹੁਣ ਔੜ ਲੱਗੀ ਪਈ ਆ ਤੇ ਪਾਣੀ ਦੀ ਲੋੜ ਆ ਤੇ ਮੀਂਹ ਦੀ ਵੀ ਲੋੜ ਆ, ਉਦੋਂ ਤਾਂ ਫਾਲਟ ਪੈ ਜਾਂਦਾ। ਤੇ ਹੁਣ ਵੇਖ ਲਓ ਕਿੰਨਾ ਮੀਂਹ ਪੈ ਗਿਆ ਤੇ ਲੋਕਾਂ ਦੇ ਸਾਰਿਆਂ ਦੀਆਂ ਮੋਟਰਾਂ ਬੰਦ ਕਰਨ ਵਾਲੀਆਂ ਸੀ, ਕਿਉਂਕਿ ਮੌਸਮ ਦਾ ਪਤਾ ਨਹੀਂ ਹੁੰਦਾ। ਲਾਈਟ ਹੁਣ ਵੀ ਚੱਲੀ ਜਾਂਦੀ। ਹੁਣ ਕਰਤੀ ਆਪਾਂ ਲਾਈਟ ਬੰਦ ਤੇ ਹੁਣ ਆਪਾਂ ਚੱਲਦੇ ਆਂ ਘਰਾਂ ਨੂੰ। ਇੱਧਰ ਗਵਾਂਢੀਆਂ ਨੇ ਬਾਸਮਤੀ ਲਾਈ, ਇਹਨਾਂ ਦੀ ਵੀ ਐਂ ਕਿਨਾਰੀ ਤੇ ਪਾਣੀ ਖੜ੍ਹਾ, ਕਿਉਂਕਿ ਇਹ ਵੀ ਆਪਣਾ ਵਾਹਣ ਥੋੜ੍ਹਾ ਇਹਦੇ ਨਾਲ ਨਾ ਉਨੀ ਆ। ਸੋ ਬਾਕੀ ਸਾਡੇ ਇੰਨੇ ਆ ਵੀ ਘਾਰੇ ਘੂਰੇ ਨਹੀਂ ਪੈਂਦੇ, ਵਾਹਣ ਆ ਪੱਕੇ। ਇਹ ਨਹੀਂ ਵੀ ਘਾਰਾ ਪੈ ਕੇ ਸਾਰਾ ਖਾਰਾਂ ਹੀ ਪੈ ਜਾਣਗੀਆਂ, ਉਹ ਸਿਸਟਮ ਸਾਡੇ ਹੈ ਨਹੀਂ। ਜੇ ਵੱਟ ਦੇ ਉੱਤੋਂ ਦੀ ਪਾਣੀ ਵੀ ਤੁਰਿਆ ਜਾਊਗਾ ਨਾ, ਮਾੜੀ ਮੋਟੀ ਕੋਈ ਖਾਰ ਪਊਗੀ ਤੇ ਉਹ ਵੀ ਪੱਕਾ, ਕਿਉਂਕਿ ਕੋਰ ਆ ਲਾਲ ਮਿੱਟੀ, ਉਹਦੇ ਕਰਕੇ ਵੱਟਾਂ ਨਹੀਂ ਸਾਡੀਆਂ ਖੁਰਦੀਆਂ। ਇਹ ਸਾਨੂੰ ਬਹੁਤ ਘੱਟ ਟੈਨਸ਼ਨ ਹੁੰਦੀ ਆ ਵੀ ਘਾਰੇ ਪੈ ਜਾਣਗੇ, ਵੀ ਜੇ ਕਿਸੇ ਦਾ ਨੀਵਾਂ ਉੱਚਾ, ਬਾਹਲੇ ਤਾਂ ਨੀਵੇਂ ਉੱਚੇ ਹੈ ਨਹੀਂ, ਕਿਸੇ ਦਾ ਇੰਨਾ ਕੁ ਉੱਚਾ, ਕਿਸੇ ਦਾ ਇੰਨਾ ਨੀਵਾਂ, ਬਸ ਇੰਨਾ ਕੁ ਫਰਕ ਆ, ਕਿਉਂਕਿ ਭੱਠੇ ਵਾਲਿਆਂ ਦੀ ਸਾਰੀ ਪੈਲੀ ਪੱਟੀ ਆ, ਇਹ ਨੇੜੇ ਤੇੜੇ ਦਾ ਏਰੀਆ ਨਾ ਸਾਰਾ ਵਾਹਣ ਪੱਟੇ ਹੋਏ ਆ। ਤੇ ਜਿਹੜੇ ਹੁੰਦੇ ਰੇਤਾ ਵਾਲੇ ਵਾਹਣ, ਉੱਧਰ ਬਾਹਲਾ ਡਰ ਹੁੰਦਾ, ਕਿਉਂ ਘਾਰੇ ਪੈ ਜਾਂਦੇ ਆ, ਜਿਹਦਾ ਵਾਹਣ ਨੀਵਾਂ ਹੁੰਦਾ ਉੱਧਰ ਡਿੱਗ ਪੈਂਦੀ ਮਿੱਟੀ। ਇਹ ਸਾਡੇ ਇਹ ਫਾਇਦਾ ਤੇ ਸਾਡਾ ਨੁਕਸਾਨ ਨਹੀਂ ਹੁੰਦਾ। ਵੱਟਾਂ ਘਸ ਘੁਸ ਕੇ ਤੇ ਉੱਥੇ ਹੀ ਰਹਿੰਦੀਆਂ, ਕੋਈ ਜ਼ਿਆਦਾ ਫਰਕ ਨਹੀਂ ਪੈਂਦਾ। ਇਹ ਵੱਟਾਂ ਨਹੀਂ ਟੁੱਟਦੀਆਂ, ਯਾਨੀ ਕਹਿਣ ਦਾ ਭਾਵ। ਸੋ ਹੁਣ ਚੱਲਦੇ ਆਂ, ਮੌਸਮ ਹੈ ਠੰਡਾ ਤੇ ਜਾ ਕੇ ਪੀਂਦੇ ਚਾਹ ਚੂ। ਆਜੋ ਫਿਰ ਚੱਲੀਏ ਬਾਈ। ਤੁਰਨਾ ਬਹੁਤ ਔਖਾ ਇੱਥੇ ਤਾਂ ਨਾ, ਬਾ ਡਿੱਗਿਆ, ਹੇ ਬੰਦਾ ਡਿੱਗਿਆ, ਹੇ ਬੰਦਾ ਡਿੱਗਿਆ ਹੀ ਹੁੰਦੀ ਹੈ। ਆਹ ਪੈਰਾਂ ਦੀਆਂ ਕੰਗਣੀਆਂ ਲਾ ਲਾ ਐਂ ਤੁਰਨਾ ਪੈਂਦਾ। ਇਹ ਥੋੜ੍ਹਾ ਜਿਹਾ ਪ੍ਰੋਬਲਮ ਆ ਵੀ ਡਿੱਗ ਪੈਂਦਾ ਬੰਦਾ। ਰੇਤਾ ਵਾਲੇ ਵਾਹਣਾਂ 'ਚ ਐਂ ਹੁੰਦਾ ਵੀ ਬੰਦਾ ਨਹੀਂ ਡਿੱਗਦਾ ਤੇ ਉਧਰ ਘਾਰੇ ਪੈ ਜਾਂਦੇ ਆ। ਕਹਿੰਦੇ ਨਾ ਵੀ ਜਿਹੜੀ ਚੀਜ਼ ਦਾ ਸੁੱਖ ਆ ਤੇ ਉਹਦਾ ਦੁੱਖ ਵੀ ਨਾਲ ਹੀ ਹੁੰਦਾ। ਦੁੱਖ ਦੇ ਨਾਲ ਸੁੱਖ ਬਣਿਆ ਤੇ ਸੁੱਖ ਦੇ ਨਾਲ ਦੁੱਖ ਬਣਿਆ, ਇਹ ਚੀਜ਼ਾਂ ਨਾਲ ਹੀ ਆ। ਤੇ ਜੇ ਮੇਰਾ ਗੋਭੀ ਲਾਉਣ ਦਾ ਪਲਾਨ ਸੀ ਤੇ ਜੇ ਮੈਂ ਗੋਭੀ ਲਾ ਲੈਂਦਾ ਤੇ ਇੱਧਰੋਂ ਇਹ ਗੋਭੀ ਡੁੱਬ ਗਈ ਸੀ ਨਾ, ਇਸੇ ਕਰਕੇ ਆਪਾਂ ਗੋਭੀ ਲਾਉਣੀ ਆ ਮਹੀਨਾ ਠਹਿਰ ਕੇ, ਇਸੇ ਕਰਕੇ। ਬੂਟੇ ਵੀ ਨਹੀਂ ਲਾਏ ਤੇ ਗੋਭੀ ਵੀ ਨਹੀਂ ਲਾਈ ਤੇ ਪਾਲਕ ਵੀ ਨਹੀਂ ਲਾਈ, ਮੂਲੀਆਂ ਵੀ ਨਹੀਂ ਲਾਈਆਂ। ਹਲਦੀ ਹੈ ਇਕੱਲੀ, ਇਹ ਵੀ ਆਪਣੀ ਪਹਿਲਾਂ ਦੀ ਲਾਈ ਹੈ। ਤੇ ਚਲੋ ਇਹਦਾ ਤਾਂ ਕੋਈ ਚੱਕਰ ਨਹੀਂ ਹੈਗਾ। ਆਹ ਕੱਲ੍ਹ ਨੂੰ ਪਾਣੀ ਤੁਹਾਨੂੰ ਦਿਸਣਾ ਨਹੀਂ, ਜੇ ਮੀਂਹ ਨਾ ਨਾ ਪਿਆ, ਕੱਲ੍ਹ ਨੂੰ ਨਹੀਂ ਦਿਸਣਾ ਇਹ ਪਾਣੀ। ਤੇ ਆਹ ਝੋਨਾ ਤਾਂ ਮੇਰਾ ਪੀਂਦਾ ਹੀ ਬਹੁਤ ਹੈ, ਇਹ ਤੁਰਿਆ ਵੀ ਬਹੁਤ ਘੈਂਟ ਆ ਬੂਟਾ। ਇਧਰਲਾ ਵੀ ਝੋਨਾ ਤਾਂ ਆਪਣਾ ਘੈਂਟ ਆ, ਸਾਰਾ ਹੀ ਕੰਮ ਓਕੇ ਆ। ਝੋਨੇ ਵੱਲੋਂ ਕੋਈ ਪ੍ਰੋਬਲਮ ਨਹੀਂ, ਝੋਨਾ ਆਪਣਾ ਓਕੇ ਆ ਬਾਬੇ ਨਾਨਕ ਦੀ ਕਿਰਪਾ ਨਾਲ। ਤੇ ਬਾਕੀ ਹੁਣ ਆਹ ਜਿਹੜੀ ਬੋਰੀ ਬੋਰੀ ਰੇਹ ਦੀ ਹੋਰ ਪਾਤੀ ਰੱਬ ਨੇ, ਹੁਣ ਤਾਂ ਉਦੋਂ ਵੀ ਘੈਂਟ ਕੰਮ ਬਣ ਗਿਆ।
ਹੁਣ ਵੇਖਿਓ ਵਾਲੇ ਕਿਵੇਂ ਝੋਨੇ ਮਾਰਦੇ। ਜਿੰਨਾ ਚਿਰ ਵੱਟਾਂ ਤੋੜ ਮੀਂਹ ਨਹੀਂ ਨਾ ਪੈਂਦਾ, ਓਨਾ ਚਿਰ ਚੂਹੇ ਤੇ ਝੋਨਾ ਨਹੀਂ ਹੁੰਦਾ ਚੱਜ ਨਾਲ। ਚੂਹੇ ਖਤਮ ਨਹੀਂ ਹੁੰਦੇ ਤੇ ਝੋਨਾ ਵਧੀਆ ਨਹੀਂ ਹੁੰਦਾ। ਮੀਂਹ ਨਹੀਂ ਬਾਈ ਹਟਦਾ, ਮੀਂਹ ਆ ਗਿਆ ਦੁਬਾਰਾ ਫੇਰ, ਬਹੁਤ ਪੈ ਹਟਿਆ। ਮੈਂ ਕਿਹਾ ਬੱਚੇ ਨਾ ਆ ਜਾਣ, ਉਦਣ ਵਾਲੀ ਗੱਲ ਨਾ ਬਣੇ, 35 ਹੋ ਗਏ। ਉਦਣ ਵਿਚਾਰੀਆਂ ਆ ਗਈਆਂ ਸੀ, ਮੈਂ ਕਿਹਾ ਪਹਿਲਾਂ ਹੀ ਖੂਹ ਤੇ ਜਾ ਵੜੀਏ। ਕਈ ਵੀ ਆਪਣੇ ਵੀਰ ਮਿਸ ਕਰਦੇ ਸੀ ਵੱਡੇ ਖੂਹ ਨੂੰ, ਸੋ ਅੱਜ ਤੁਹਾਨੂੰ ਦਿਖਾ ਦਿੰਦੇ ਆ ਵੱਡਾ ਖੂਹ ਆਪਣਾ। ਆਹ ਦੇਖੋ ਵੀ, ਪਹਿਲਾਂ ਵੀ ਅੱਗੇ ਦੱਸਿਆ ਸੀ ਵੈਸੇ ਵੀਡੀਓ 'ਚ, ਆਪਣੇ ਪਿੰਡ ਦੀ ਸ਼ਾਨ ਆ ਇਹ। ਆਹ ਵੇਖ ਲਓ ਵੱਡਾ ਖੂਹ, ਤੇ ਜਾਲ ਜੂਲ ਪਾਇਆ, ਪਰ ਹੁਣ ਤੁਹਾਨੂੰ ਪਤਾ ਹੀ ਆ ਪਾਣੀ ਤਾਂ ਸੁੱਕ ਗਏ ਆ। ਆਹ ਦੇਖੋ ਵਿਊ ਕਿੰਨਾ ਘੈਂਟ ਅੱਜ, ਕਿੰਨਾ ਘੈਂਟ ਵਿਊ ਆ ਵੱਡੇ ਖੂਹ ਦਾ। ਆਹ ਬੱਲਾ। ਪੂਰਾ ਘੈਂਟ ਬਣਿਆ ਬਾਈ। ਆ ਗਈ, ਆ ਗਈ, ਆ ਗਈ, ਆ ਗਈ, ਆ ਗਈ, ਆ ਗਈ। ਆ ਗਈ, ਆ ਗਈ, ਆ ਗਈ, ਆ ਗਈ, ਆ ਗਈ। ਆਇਓ। ਹਾਂ। ਲੈ ਵੀ ਖੁਸ਼ੀ ਦਾ ਬੈਗ ਤਾਂ ਸਕੂਲ 'ਚ ਹੈ।
ਹਾਂਜੀ, ਸਾਰੀ ਸਾਡੀ ਕਲਾਸ।
ਵਧੀਆ ਹੋ ਗਿਆ, ਕਿਉਂਕਿ ਮੀਂਹ ਉੱਥੇ ਪੈਂਦੇ ਸੀ, ਚੜ੍ਹੇ ਹੋਵੋਗੇ।
ਹਾਂ।
ਕਿ ਨਹੀਂ ਸੀ ਪੈਂਦਾ?
ਇੰਨਾ ਹੈ ਨਹੀਂ ਸੀ ਜਿੰਨਾ ਇਹਨਾਂ ਨੂੰ ਪੈ
ਇਹਨਾਂ ਦਾ ਚਾਅ ਚੜ੍ਹ ਗਿਆ ਨਾ, ਹਨਾ ਖੁਸ਼ੀ?
ਅੱਜ ਤਾਂ ਕੰਮ ਵੀ ਨਹੀਂ ਕਰਨਾ ਪੈਣਾ, ਇੰਨਾ ਥੱਬਾ ਦਿੱਤਾ ਸੀ।
ਥੱਬਾ। ਮੀਂਹ ਬਹੁਤ ਪੈ ਗਿਆ ਅੱਜ। ਇੱਧਰ ਹੋ ਜਾ ਇੱਕ ਸਾਈਡ ਤੇ, ਸਿੱਧੇ ਸਿੱਧੇ ਚਲੋ। ਮੀਂਹ ਤਾਂ ਸਵੇਰ ਦਾ ਹੀ ਬਹੁਤ ਪਈ ਜਾਂਦਾ ਅੱਜ।
ਹਾਂ, ਸਵੇਰ ਦਾ ਲੱਗਾ।
ਤੂਫਾਨ? ਆਹੋ, ਉਹ ਜਦੋਂ ਤੁਸੀਂ ਗਏ ਆ, ਮੈਂ ਨਾ ਖੇਤ ਗਿਆ ਚਲਾ, ਉਦੋਂ ਬਹੁਤ ਹਨੇਰੀ ਮੀਂਹ ਆਇਆ, ਪਰ ਉਦੋਂ ਮੀਂਹ ਘੱਟ ਸੀ, ਉਦੋਂ ਬਾਅਦ ਚੋਂ ਆਇਆ ਮੀਂਹ ਤਾਂ ਆਪਣੇ ਦੁਬਾਰਾ ਰਿਪੀਟ, ਤੇ ਰਿਪੀਟ ਤੋਂ ਬਾਅਦ ਮੈਨੂੰ ਲੱਗਦਾ ਚੌਥੀ ਝੁੱਟੀ ਹੋਊ ਇਹਦੀ।
ਸਾਡੇ ਉੱਥੇ ਨਹੀਂ ਹਟਿਆ ਹਵਾ ਵੀ ਤੇ ਮੀਂਹ ਵੀ।
ਰਾਹ 'ਚ ਕਿਵੇਂ ਝੋਨੇ ਝੂਨੇ ਓਕੇ? ਚਲੋ, ਪਾਈ ਜਾਂਦਾ ਆਪਣੇ ਤੇ ਝੋਨੇ ਵਾਧੂ, ਪਾਣੀ ਪਾਣੀ ਹੋਇਆ ਫਿਰਦੇ ਸਾਰੇ ਪਾਸੇ। ਅੱਜ ਤਾਂ ਮੌਸਮ ਠੰਡਾ ਫਿਰ, ਖੁਸ਼ੀ ਕਿਵੇਂ ਫਿਰ? ਭੁੱਖ। ਲਓ ਜੀ, ਵੈਰੀ ਗੁੱਡ ਮਾਰਨਿੰਗ। ਅੱਜ ਆ vlog ਦਾ ਦੂਜਾ ਦਿਨ। ਸੋ ਸਵੇਰੇ ਮਾਰਨਿੰਗ ਟਾਈਮ ਆਏ ਸੀ ਖੇਤ, ਤੇ ਕੱਲ੍ਹ ਮੀਂਹ ਸ਼ਾਮ ਤੱਕ ਹੀ ਵੈਸੇ ਪੈਂਦਾ ਰਿਹਾ, ਰਾਤ ਨੂੰ ਜਾ ਕੇ ਹਟਿਆ ਤੇ ਅੱਜ ਹੁਣ ਨਿਕਲ ਆਈ ਹੈ ਧੁੱਪ। ਸੋ ਝੋਨਾ ਵੇਖੋ ਕਿਵੇਂ ਮੱਛਰਦਾ, ਮੀਂਹ ਨਾਲ ਤਾਂ ਐਨ ਪੂਰੀ ਗੱਲਬਾਤ ਬਣ ਜਾਂਦੀ ਆ। ਤੇ ਝੋਨਾ ਪੂਰਾ ਘੈਂਟ ਆ। ਸੋ ਬਾਕੀ ਹੁਣ ਤਾਂ ਠੰਡੀ ਹਵਾ ਚੱਲਦੀ ਆ, ਗਰਮੀ ਦਾ ਪਤਾ ਹੀ ਨਹੀਂ ਲੱਗਦਾ ਗਾ। ਕੱਲ੍ਹ ਸ਼ਾਮ ਜਿਹੇ ਨੂੰ ਆਪਣਾ ਵੀ ਸਰੀਰ ਜਿਹਾ ਹੋ ਗਿਆ ਸੀ ਡਾਊਨ ਥੋੜ੍ਹਾ ਜਿਹਾ। ਤੇ ਇੱਧਰ ਵੀ ਪਾਣੀ ਅੱਜ ਬਹੁਤ ਪੀ ਗਿਆ ਝੋਨਾ, ਕੱਲ੍ਹ ਕਾਫੀ ਪਾਣੀ ਸੀਗਾ।
ਸੋ ਅੱਜ ਠੀਕ ਆ। ਕੱਲ੍ਹ ਦਾ ਨਾ ਸਿਰ ਜਿਹਾ ਬਹੁਤ ਦੁਖਿਆ, ਕੱਲ੍ਹ ਨਾ ਕਣੀਆਂ ਪੈ ਗਈਆਂ। ਅੱਜ ਦਿਲਪ੍ਰੀਤ ਨੂੰ ਵੀ ਬੁਖਾਰ ਹੋਇਆ ਪਿਆ ਤੇ ਵਰਦੀ ਪਾ ਲਈ ਸੀ, ਤਿਆਰ ਹੋ ਗਈ ਸੀ। ਮੈਂ ਕਿਹਾ ਤੂੰ ਅੱਜ ਰੈਸਟ ਕਰ ਲਾ। ਤੇ ਅੱਜ ਦਿਲਪ੍ਰੀਤ ਪੁੱਤ ਵੀ ਆਪਣਾ ਘਰੇ ਆ। ਤੇ ਕੱਲ੍ਹ vlog ਐਂਡ ਕਰਨ ਵਾਲਾ ਰਹਿੰਦਾ ਸੀ ਤੇ ਮੈਂ ਹੁਣ ਚਲੋ ਬੈਠੇ ਸੀ ਮੋਟਰ ਤੇ, ਮੈਂ ਕਿਹਾ ਨਾਲੇ ਦੋ ਗੱਲਾਂ ਕਰ ਲੈਂਦੇ ਹਾਂ, ਨਾਲੇ ਕਰ ਦਿੰਦੇ ਹਾਂ vlog the and. ਸੋ ਹੁਣ ਜੇ ਮੀਂਹ ਨਾ ਪਵੇ ਇੱਕ ਅੱਧਾ ਦਿਨ ਤੇ ਬੈਸਟ ਆ, ਜੇ ਇਸ ਤੋਂ ਅੱਗੇ ਜ਼ਿਆਦਾ ਪਊਗਾ ਫੇਰ ਓਵਰਫਲੋ ਹੋਊਗਾ, ਨਹੀਂ ਤਾਂ ਬਾਕੀ ਹੁਣ ਝੋਨੇ ਬਹੁਤ ਸੰਭਲੇ ਆ, ਕਿਉਂਕਿ ਹੁਣ ਡੁੱਬਣ ਵਾਲਾ ਤਾਂ ਕੰਮ ਹੈਗਾ ਨਹੀਂ। ਬਾਕੀ ਰੱਬ ਦੇ ਰੰਗ ਆ ਬਈ, ਕਦੇ ਧੁੱਪ ਤੇ ਕਦੇ ਮੀਂਹ, ਇਹਦਾ ਕੋਈ ਪਤਾ ਕੋਈ ਨਹੀਂ। ਬਾਕੀ ਹੁਣ ਇਸ ਟਾਈਮ ਤਾਂ ਧੁੱਪ ਨਿਕਲੀ ਆ। ਸੋ ਅੱਜ ਹੋ ਗਈ ਆ ਤਰੀਕ 15 ਜੁਲਾਈ। ਸੋ ਕੱਲ੍ਹ ਨੂੰ ਹੈਗੀ ਸੰਗਰਾਂਦ ਤੇ ਫਿਰ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ 'ਚ। ਜਿਉਂਦੇ ਵਸਦੇ ਰਹੋ ਤੇ ਰੱਬ ਤੁਹਾਨੂੰ ਸਾਰਿਆਂ ਨੂੰ ਤਰੱਕੀਆਂ ਬਖਸ਼ੇ ਤੇ ਲਵ you ਆ ਸਾਰਿਆਂ ਨੂੰ।